ਸਤਿਨਾਮ ਸ੍ਰੀ ਵਾਹਿਗੁਰੂ ਜੀ। ਬਾਰਾਂਮਾਹਾ ਮਾਘ ਮਹੱਲਾ ਪੰਜਵਾਂ, ਘਰ ਚੌਥਾ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਹਰ ਜੇਠ ਜੜੰਦਾ ਲੋੜੀਐ, ਜਿਸ ਅੱਗੈ ਸਭ ਨਿਵੰਨ। ਹਰ ਸੱਜਣ ਦਾਵਨ ਲੱਗਿਆ, ਕਿਸੇ ਨਾ ਦੇਈ ਬੰਨ। ਹਰ ਜੇਠ ਜੜੰਦਾ ਲੋੜੀਐ, ਜਿਸ ਅੱਗੈ ਸਭ ਨਿਵੰਨ। ਹਰ ਸੱਜਣ ਦਾਵਨ ਲੱਗਿਆ, ਕਿਸੇ ਨਾ ਦੇਈ ਬੰਨ। ਮਾਣਕ ਮੋਤੀ ਨਾਮ ਪ੍ਰਭ, ਉਨ ਲੱਗਾ ਨਾਹੀ ਸੰਨ। ਰੰਗ ਸਭੇ ਨਰਾਇਣ, ਜੇਤੇ ਮਨ ਭਵੰਨ। ਜੋ ਹਰ ਲੋੜੈ ਸੋ ਕਰੈ, ਸੋਈ ਜੀ ਕਰਨ। ਜੋ ਪ੍ਰਭ ਕੀਤੇ ਆਪਣੇ, ਸੇਈ ਕਹੀਐ ਧੰਨ। ਆਪਨ ਲੀਆ ਜੇ ਮਿਲੈ, ਵਿਛੜ ਕਿਉ ਰਵੰਨ। ਸਾਧੂ ਸੰਗ ਪ੍ਰਾਪਤੇ, ਨਾਨਕ ਰੰਗ ਮਨੰਨ। ਹਰ ਜੇਠ ਰੰਗੀਲਾ ਤਿਸ ਧਨੀ, ਜਿਸ ਕੇ ਭਾਗ ਮਥੰਨ। ਹਰ ਜੇਠ ਰੰਗੀਲਾ ਤਿਸ ਧਨੀ, ਜਿਸ ਕੇ ਭਾਗ ਮਥੰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਭਾਈ ਅੱਜ ਜੋ ਜੇਠ ਮਹੀਨੇ ਦੀ ਸੰਗਰਾਂਦ ਦੇ ਦਿਨ ਹਨ, ਅੱਜ ਜੇਠ ਦਾ ਮਹੀਨਾ ਭਾਈ ਆਰੰਭ ਹੋਇਆ ਹੈ।
ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਪੰਚਮ ਪਾਤਸ਼ਾਹ ਜੀ ਭਾਈ 12 ਮਾਹ ਦਾ ਉਚਾਰਨ ਕਰਦੇ ਹੋਏ ਮਾਝ ਰਾਗ ਦੇ ਵਿੱਚ ਪੰਚਮ ਪਾਤਸ਼ਾਹ ਜੀ ਚੌਥੇ ਘਰ ਸੁਰਤਾਲ ਦੇ ਵਿੱਚ ਇਹ 12 ਮਾਹ ਦੀ ਬਾਣੀ ਉਚਾਰਨ ਕਰਦੇ ਹਨ। 12 ਮਹੀਨਿਆਂ ਦੇ ਭਾਵ ਉਪਦੇਸ਼। ਤੇ ਪਾਤਸ਼ਾਹ ਜੀ ਭਾਈ ਜੇਠ ਮਹੀਨੇ ਦਾ ਉਪਦੇਸ਼ ਬਖਸ਼ਦੇ ਹੋਏ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਦੇ ਹਨ। ਆਓ ਪਾਤਸ਼ਾਹ ਜੀ ਆਪਣੀ ਰਸਨਾ ਤੋਂ ਭਾਈ ਬਚਨ ਕਰਦੇ ਹਨ ਜੀ।
ਹਰ ਜੇਠ ਜੜੰਦਾ ਲੋੜੀਐ, ਜਿਸ ਅੱਗੈ ਸਭ ਨਿਵੰਨ। ਹਰ ਸੱਜਣ ਦਾਵਨ ਲੱਗਿਆ, ਕਿਸੇ ਨਾ ਦੇਈ ਬੰਨ।
ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਪੰਚਮ ਪਾਤਸ਼ਾਹ ਜੀ ਮਹਾਰਾਜ ਭਾਈ ਆਪਣੀ ਰਸਨਾ ਤੋਂ ਇਸ ਮਹੀਨੇ ਦੇ ਉਪਦੇਸ਼ ਬਖਸ਼ਦੇ ਹਨ। ਭਾਈ ਜੋ ਜੇਠ ਦਾ ਮਹੀਨਾ ਹੈ, ਇਹ ਗਰਮੀ ਰੁੱਤ ਦਾ, ਜੇਠ ਹਾੜ ਦਾ ਖਾਸ ਮਹੀਨਾ ਹੁੰਦਾ ਹੈ, ਜਿਹਦੇ ਵਿੱਚ ਤਪਦੀ ਲੋ, ਤਪਦੀ ਗਰਮੀ ਹੁੰਦੀ ਹੈ। ਇੱਥੋਂ ਮੇਨ ਗਰਮੀ ਦਾ ਰੁੱਤ ਜਿਹੜੀ ਆਰੰਭ ਹੁੰਦੀ ਹੈ। ਤੇ ਮਹਾਰਾਜ ਜੀ ਗੁਰੂ ਪੰਚਮ ਪਾਤਸ਼ਾਹ ਜੀ ਇਸ ਮਹੀਨੇ ਦੇ ਸਾਨੂੰ ਉਪਦੇਸ਼ ਬਖਸ਼ਦੇ ਹਨ। ਹਰ ਜੇਠ ਜੜੰਦਾ ਲੋੜੀਏ, ਜਿਸ ਅੱਗੇ ਸਭ ਨਿਵੰਨ। ਮਹਾਰਾਜ ਜੀ ਕਹਿੰਦੇ ਜੇਠ ਦੇ ਮਹੀਨੇ ਵਿੱਚ ਮਹਾਰਾਜ ਜੀ ਕਹਿੰਦੇ ਸਤਿਗੁਰ ਜੀ ਦਾ ਦਾਵਨ ਥੰਮ ਲਈਏ, ਸੱਚੇ ਪ੍ਰਭੂ ਦਾ, ਹਰੀ ਦਾ ਜਿਨ੍ਹਾਂ ਕੋਲ ਸੰਗ ਹੈ, ਮਹਾਰਾਜ ਜੀ ਕਹਿੰਦੇ ਉਹਨਾਂ ਲਈ ਇਹ ਤਪ ਦਾ ਮਹੀਨਾ ਵੀ ਸੀਤਲ ਹੈ, ਠੰਡਾ ਹੈ। ਜਿਨ੍ਹਾਂ ਗੁਰਮੁਖਾਂ ਦੇ ਕੋਲ, ਜਗਿਆਸੂਆਂ ਕੋਲ ਸੱਚੇ ਮਾਲਕ ਦਾ ਸਾਥ ਹੈ, ਸੱਚੇ ਮਾਲਕ ਦੇ ਦਰਸ਼ਨ ਹਨ, ਸੱਚੇ ਮਾਲਕ ਦਾ ਹਿਰਦੇ ਦੇ ਵਿੱਚ ਨਾਮ ਦਾ ਪ੍ਰੇਮ ਹੈ, ਮਹਾਰਾਜ ਜੀ ਕਹਿੰਦੇ ਜਿਹੜੇ ਉਹਦੇ ਚਰਨਾਂ ਦੇ ਵਿੱਚ ਸੀਸ ਨਿਵਾਉਂਦੇ ਹਨ, ਮਹਾਰਾਜ ਜੀ ਕਹਿੰਦੇ ਉਹਨਾਂ ਲਈ ਇਹ ਜੇਠ ਦਾ ਮਹੀਨਾ ਸੋਭਨੀਕ ਹੈ।
ਹਰ ਸੱਜਣ ਦਾਵਨ ਲੱਗਿਆ, ਕਿਸੇ ਨਾ ਦੇਈ ਬੰਨ।
ਮਹਾਰਾਜ ਜੀ ਕਹਿੰਦੇ ਜਿਹੜੇ ਉਹਦਾ ਪੱਲਾ ਫੜ ਲੈਂਦੇ ਨੇ, ਸੱਚੇ ਪੁਰਖ ਦਾ, ਪਰਮੇਸ਼ਰ ਦਾ, ਹਰ ਸਾਜਨ ਦਾ, ਹਰੀ ਦਾ, ਉਹਦੇ ਦਾਵਨ ਦੇ ਵਿੱਚ ਆ ਜਾਂਦੇ ਹਨ, ਉਹਦੀ ਬੁੱਕਲ ਵਿੱਚ ਆ ਜਾਂਦੇ ਨੇ। ਮਹਾਰਾਜ ਜੀ ਕਹਿੰਦੇ ਕਿਸੇ ਨਾ ਦੇਈ ਬੰਨ, ਉਹਨਾਂ ਨੂੰ ਮਹਾਰਾਜ ਜੀ ਕਹਿੰਦੇ ਜਮਾਂ ਦਾ ਕੋਈ ਭੈ ਨਹੀਂ, ਡਰ ਨਹੀਂ।
ਉਹਨਾਂ ਨੂੰ ਮਹਾਰਾਜ ਜੀ ਕਹਿੰਦੇ ਕੋਈ ਬੰਨ੍ਹ ਨਹੀਂ ਸਕਦਾ। ਉਹ ਮਾਲਕ ਜਿਹੜਾ ਸਦਾ ਹੀ ਉਹਨਾਂ ਦੇ ਉੱਤੇ ਮਿਹਰ ਦਾ, ਕਿਰਪਾ ਦਾ ਹੱਥ ਰੱਖਦੇ ਹਨ, ਜਿਹੜਾ ਉਹਦਾ ਦਾਮਨ ਥੰਮ ਲੈਣਾ ਮਾਲਕ ਦਾ, ਸਤਿਗੁਰਾਂ ਦਾ, ਹਰੀ ਦਾ, ਸੱਜਣ ਦਾ। ਤੇ ਮਹਾਰਾਜ ਜੀ ਕਹਿੰਦੇ ਫਿਰ ਉਹ ਮਾਲਕ ਜਿਹੜਾ ਜਮਾਂ ਦੀ ਫਾਹੀ ਤੋਂ ਰੂਹ ਨੂੰ ਵੀ ਬਚਾ ਲੈਂਦਾ।
ਮਾਨਕ ਮੋਤੀ ਨਾਮ ਪ੍ਰਭ, ਉਨ ਲੱਗੈ ਨਾਹੀ ਸੰਨ।
ਕਹਿੰਦੇ ਪਿਆਰਿਓ, ਸੰਸਾਰੀ ਮਾਣਕ ਮੋਤੀ ਹੀਰੇ ਜਿਹੜੀਆਂ ਐਸੇ ਪਦਾਰਥ ਹਨ ਜਿਨ੍ਹਾਂ ਦਾ ਬਹੁਤ ਸਾਨੂੰ ਡਰ ਰਹਿੰਦਾ ਕਿ ਕੋਈ ਖੋਹ ਨਾ ਲਵੇ, ਚੁਰਾ ਨਾ ਲਵੇ। ਉਹਦੇ ਤੁੱਲ ਮਹਾਰਾਜ ਜੀ ਕਹਿੰਦੇ ਸੱਚਾ ਨਾਮ ਵੀ ਮਾਣਕ ਮੋਤੀ ਹੀਰਾ ਹੈ। ਕਹਿੰਦੇ ਸੱਚੇ ਨਾਮ ਦਾ ਜਿਨ੍ਹਾਂ ਕੋਲ ਧਨ ਹੈ ਨਾ, ਗੁਰਮੁਖਾਂ ਦੇ ਕੋਲ, ਉਹਨਾਂ ਨੂੰ ਫਿਰ ਕਿਸੇ ਦਾ ਡਰ ਨਹੀਂ ਹੈ ਕਿ ਕੋਈ ਚੋਰ ਚੁਰਾ ਲਏਗਾ, ਚੋਰ ਲੈ ਜਾਵੇਗਾ, ਕੋਈ ਖੋਹ ਲਵੇਗਾ, ਕੋਈ ਚੁਰਾ ਲਵੇਗਾ। ਉਹਦੇ ਤੁੱਲ ਜੇ ਸੰਸਾਰੀ ਸ਼ਾਹੂਕਾਰ ਹੈ ਨਾ, ਕੋਈ ਧਨਾਢ ਹੈ, ਉਹਦੀ ਦਿਨ ਰਾਤ ਦੀ ਨੀਂਦ ਉੱਡ ਜਾਂਦੀ ਹੈ ਕਿ ਯਾਰ ਮੇਰਾ ਕੋਈ ਇੰਨਾ ਧਨ ਹੈ, ਕੋਈ ਖੋਹ ਨਾ ਲਵੇ, ਕੋਈ ਚੁਰਾ ਨਾ ਲਵੇ। ਹਰ ਵਕਤ ਉਹਨੂੰ ਡਰ ਰਹਿੰਦਾ ਇਸ ਧਨ ਦਾ, ਕੱਚੇ ਧਨ ਦਾ। ਤੇ ਮਾਲਕ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਉਹਦੇ ਤੁੱਲ ਗੁਰਮੁਖਾਂ ਕੋਲ ਕਿਸਾ ਕੈਸਾ ਧਨ ਹੈ, ਉਹਨਾਂ ਕੋਲ ਮਾਣਕ ਮੋਤੀ ਨਾਮ ਦੇ ਹਨ। ਕਹਿੰਦੇ ਨਾਮ ਦਾ ਧਨ ਜਿਨ੍ਹਾਂ ਦੇ ਕਿੱਸੇ ਵਿੱਚ ਆ, ਉਹਨੂੰ ਕਿਸੇ ਦਾ ਡਰ ਨਹੀਂ ਹੈ ਕਿ ਕੋਈ ਸੰਨ੍ਹ ਲਾ ਕੇ ਚੋਰ ਲੈ ਜਾਵੇਗਾ। ਪਾਤਸ਼ਾਹ ਜੀ ਬਚਨ ਕਰਦੇ ਹਨ, ਉਨ ਲੱਗੇ ਨਾਹੀ ਸੰਨ। ਕਹਿੰਦੇ ਨਾਮ ਦੇ ਧਨ ਨੂੰ ਇਹ ਸੰਨ੍ਹ ਵੀ ਨਹੀਂ ਲੱਗ ਸਕਦੀ। ਪੁਰਾਤਨ ਸਮਿਆਂ 'ਚ ਜਿਵੇਂ ਚੋਰ ਸੰਨ੍ਹ ਲਾ ਕੇ ਧਨ ਚੋਰੀ ਕਰਦੇ ਸੀ ਨਾ, ਕੱਚੇ ਘਰ ਹੁੰਦੇ ਸੀ, ਤੇ ਉਸ ਸਮੇਂ ਸੰਨ੍ਹ ਲਾ ਕੇ ਚੋਰ ਪਿੱਛੋਂ ਦੀ ਪਾੜ ਪਾ ਕੇ ਕਮਰੇ 'ਚ ਵੜ ਜਾਣਾ, ਧਨ ਚੋਰੀ ਕਰਕੇ ਲੈ ਜਾਣਾ। ਤੇ ਮਹਾਰਾਜ ਜੀ ਉਸ ਸਮੇਂ ਦੇ ਮੁਤਾਬਕ ਉਦਾਹਰਨ ਲੈ ਰਹੇ ਹਨ। ਕਹਿੰਦੇ ਕੋਈ ਸੰਨ੍ਹ ਲਾਉਣ ਦਾ ਵੀ ਡਰ ਨਹੀਂ ਹੈ ਕਿ ਚੋਰ ਸੰਨ੍ਹ ਲਾ ਕੇ ਇਹ ਧਨ ਸਾਡੇ ਤੋਂ ਖੋਹ ਲਵੇਗਾ। ਸੱਚਾ ਧਨ ਹੈ ਜਿਹੜਾ ਕਿ ਨਾਮ ਹਿਰਦੇ ਦੇ ਵਿੱਚ ਜਿਹਦਾ ਨਾਮ ਦਾ ਵਾਸ ਹੋ ਜਾਂਦਾ ਹੈ।
ਰੰਗ ਸਭੇ ਨਰਾਇਣ ਜੇਤੇ ਮਨ ਭਵੰਨ।
ਉਹ ਮਾਲਕ ਦੇ ਮਹਾਰਾਜ ਜੀ ਕਹਿੰਦੇ ਰੰਗ ਜਿਹੜੇ ਹਨ, ਉਹ ਸੱਚੇ ਨਾਰਾਇਣ ਦੇ, ਹਰੀ ਦੇ, ਉਹ ਮਨ ਨੂੰ ਮੋਹਿਤ ਕਰ ਦਿੰਦੇ ਹਨ।
ਜੋ ਹਰ ਲੋੜੈ ਸੋ ਕਰੈ, ਸੋਈ ਜੀ ਕਰਨ।
ਜੋ ਉਹ ਚਾਹੁੰਦਾ ਹੈ ਨਾ ਹਰੀ, ਪਾਤਸ਼ਾਹ ਜੀ ਕਹਿੰਦੇ ਜੋ ਹਰ ਲੋੜੈ ਸੋ ਕਰੇ। ਮਹਾਰਾਜ ਜੀ ਕਹਿੰਦੇ ਉਹੀ ਕੁਝ ਹੁੰਦਾ ਸ੍ਰਿਸ਼ਟੀ 'ਚ। ਜੋ ਚਾਹੁੰਦਾ ਮਾਲਕ ਪ੍ਰਭੂ ਪਿਆਰਿਓ, ਉਹੀ ਕੁਝ ਵਰਤਦਾ ਹੈ।
ਇਹ ਸੰਸਾਰੀ ਜੀਵਾਂ ਦੇ ਸਾਡੇ ਹੱਥ ਵਿੱਚ ਕੁਝ ਵੀ ਨਹੀਂ ਹੈ। ਜੋ ਹਰ ਲੋੜੈ ਸੋ ਕਰੇ ਸੋਈ ਜੀ ਕਰਨ। ਜੋ ਮਾਲਕ ਨੂੰ ਭਾਉਂਦਾ ਉਹੀ ਜੀਵ ਕਰਦੇ ਹਨ, ਉਹੀ ਸੰਸਾਰ ਤਾਂ ਖੇਡ ਰਿਹਾ। ਉਹ ਮਾਲਕ ਦੇ ਹੁਕਮ ਦੇ ਵਿੱਚ ਮਹਾਰਾਜ ਜੀ ਬਚਨ ਕਰਨ, ਦਿਵਸ ਰਾਤ ਸੋ ਦਾਈ ਦਾਇਆ ਖੇਲੇ ਸਗਲ ਜਗਤ। ਇਹ ਜਗਤ ਉਹਦੇ ਹੁਕਮ ਵਿੱਚ ਖੇਡਾਂ ਖੇਡਦਾ। ਮਹਾਰਾਜ ਜੀ ਕਹਿੰਦੇ ਸਾਰੇ ਅਸੀਂ ਜੀਵ ਉਹਦੇ ਹੁਕਮ ਦੇ ਵਿੱਚ ਆ। ਜੋ ਚਾਹੁੰਦਾ ਹਰੀ ਪ੍ਰਭੂ ਉਹੀ ਕੁਝ ਹੁੰਦਾ ਹੈ। ਜੋ ਪ੍ਰਭ ਕੀਤੇ ਆਪਣੇ ਸੋਈ ਕਹੀਐ ਧੰਨ। ਤੇ ਮਹਾਰਾਜ ਜੀ ਕਹਿੰਦੇ ਜਿਨ੍ਹਾਂ ਨੂੰ ਪ੍ਰਭੂ ਨੇ, ਹਰੀ ਨੇ ਆਪਣੇ ਬਣਾ ਲਿਆ, ਆਪਣੇ ਭਗਤ ਕਰ ਲਿਆ, ਆਪਣੇ ਸੇਵਕ ਬਣਾ ਲਿਆ, ਮਹਾਰਾਜ ਜੀ ਕਹਿੰਦੇ ਉਹ ਧੰਨਤਾ ਯੋਗ ਹਨ। ਜਿਨ੍ਹਾਂ ਨੇ ਮਾਨਸ ਦੇਹ ਪਾ ਕੇ, ਮਨੁੱਖਾ ਜਨਮ ਪਾ ਕੇ ਹਰੀ ਨੂੰ ਖੁਸ਼ ਕਰ ਲਿਆ, ਹਰੀ ਦੇ ਭਗਤ ਬਣ ਗਏ, ਗੁਰਮੁਖ ਪਿਆਰੇ ਬਣ ਗਏ, ਮਹਾਰਾਜ ਜੀ ਕਹਿੰਦੇ ਉਹਨਾਂ ਦਾ ਜਨਮ ਧੰਨ ਹੈ। ਪਾਤਸ਼ਾਹ ਜੀ ਕਹਿੰਦੇ ਸੋਈ ਕਹੀਏ ਧੰਨ, ਆਪਨ ਲੀਆ ਜੇ ਮਿਲੈ ਵਿਛੜ ਕਿਉ ਰਵੰਨ। ਜਿਨ੍ਹਾਂ ਨੂੰ ਪਿਆਰਿਓ ਪ੍ਰਭੂ ਆਪਣੇ ਵਿੱਚ ਮਿਲ ਲੈਂਦਾ, ਫਿਰ ਉਹ ਕਦੀ ਵਿਛੋੜਾ ਨਹੀਂ ਪੈਂਦਾ, ਉਹ ਆਤਮਾ ਅਮਰ ਹੋ ਜਾਂਦੀ ਹੈ। ਜਿਨ੍ਹਾਂ ਨੂੰ ਆਪਣੇ ਬਣਾ ਲੈਂਦਾ, ਪਾਤਸ਼ਾਹ ਜੀ ਕਹਿੰਦੇ ਵਿਛੜ ਕਿਉ ਰਵੰਨ, ਉਹਨਾਂ ਨੂੰ ਵਾਰ-ਵਾਰ ਰੋਣਾ ਨਹੀਂ ਪੈਂਦਾ, ਕੁਰਲਾਣਾ ਨਹੀਂ ਪੈਂਦਾ, ਉਹਨਾਂ ਦਾ ਵਿਛੋੜਾ ਨਹੀਂ ਪੈਂਦਾ, ਵਿਛੋੜੇ ਦੇ ਦੁੱਖ ਤੋਂ ਰੋਂਦੇ ਨਹੀਂ, ਕਿਉਂਕਿ ਉਹ ਆਤਮਾ ਨੂੰ ਮਾਲਕ ਅਮਰ ਕਰ ਦਿੰਦੇ ਹਨ। ਵਿਛੋੜਾ ਪੈਂਦੇ ਨਹੀਂ। ਜਦੋਂ ਸੱਚੇ ਹਰੀ ਦੇ ਵਿੱਚ ਕੋਈ ਲੀਨ ਹੋ ਜਾਂਦੀ ਆਤਮਾ, ਫਿਰ ਵਾਰ-ਵਾਰ ਜੰਮਣ ਮਰਨ ਵਿੱਚ ਨਹੀਂ ਜਾਣਾ ਪੈਂਦਾ। ਮਹਾਰਾਜ ਜੀ ਕਹਿੰਦੇ ਉਹ ਆਪਣੇ ਵਿੱਚ ਮਿਲ ਲੈਂਦਾ। ਸਾਧੂ ਸੰਗ ਪ੍ਰਾਪਤੇ ਨਾਨਕ ਰੰਗ ਮਨੰਨ। ਤੇ ਮਹਾਰਾਜ ਜੀ ਅਖੀਰਲੀਆਂ ਪੰਕਤੀਆਂ ਵਿੱਚ ਬੇਨਤੀ ਕਰਦੇ ਹਨ, ਕਹਿੰਦੇ ਸਾਧ ਸੰਗਤ ਮਿਲ ਜਾਵੇ। ਮਹਾਰਾਜ ਜੀ ਕਹਿੰਦੇ ਸੱਚੇ ਗੁਰੂ ਦੀ ਸੰਗਤ ਪ੍ਰਾਪਤ ਹੋ ਜਾਵੇ, ਸਾਧੂ ਸੰਗ ਪ੍ਰਾਪਤੇ ਨਾਨਕ, ਹੇ ਨਾਨਕ, ਮੈਂ ਉਹਦੇ ਸੱਚੇ ਨਾਮ ਦਾ ਰੰਗ ਮਾਣ ਲਵਾਂ, ਉਹਦੇ ਨਾਲ ਸੱਚੇ ਨਾਮ ਦੇ ਰੰਗ ਦੇ ਵਿੱਚ ਰਤਿਆ ਜਾਵਾਂ। ਹਰ ਜੇਠ ਰੰਗੀਲਾ ਤਿਸ ਧਨੀ, ਜਿਸ ਕੇ ਭਾਗ ਮਥੰਨ। ਤੇ ਅਖੀਰਲੀ ਤੁਕ ਵਿੱਚ ਮਹਾਰਾਜ ਜੀ ਫਿਰ ਦ੍ਰਿੜ ਕਰਾਉਂਦੇ ਹਨ, ਕਹਿੰਦੇ ਜੇਠ ਦਾ ਭਾਈ ਮਹੀਨਾ ਉਹਨਾਂ ਲਈ ਮਹਾਰਾਜ ਜੀ ਕਹਿੰਦੇ ਭਾਗਾਂ ਭਰਿਆ ਹੈ, ਜਿਹੜੇ ਗੁਰਮੁਖ ਪਿਆਰੇ ਉਹ ਸੱਚੇ ਨਾਮ ਦੀ ਨਾਲ ਜਿਨ੍ਹਾਂ ਦੀ ਆਤਮਾ ਜੁੜ ਜਾਂਦੀ ਹੈ, ਤਿਸ ਧਨੀ ਜਿਸ ਕੇ ਭਾਗ, ਜਿਨ੍ਹਾਂ ਦੇ ਵੱਡੇ ਭਾਗ ਜਾਗ ਜਾਂਦੇ ਹਨ, ਗੁਰੂ ਦੀ ਸੰਗਤ ਕਰਨ ਦਾ ਸਮਾਂ ਅਵਸਰ ਮਿਲ ਜਾਂਦਾ।
ਵੱਡੇ ਭਾਗਾਂ ਵਾਲੇ ਹਨ। ਮਹਾਰਾਜ ਜੀ ਕਹਿੰਦੇ ਗੁਰਸਿੱਖ ਪਿਆਰੇ, ਉਹਨਾਂ ਲਈ ਭਾਈ ਇਸ ਤਪ ਦਾ ਮਹੀਨਾ ਵੀ ਮਹਾਰਾਜ ਜੀ ਕਹਿੰਦੇ ਸ਼ਾਂਤੀ ਦਿੰਦਾ ਹੈ, ਕਿਉਂਕਿ ਜਿਨ੍ਹਾਂ ਦੀ ਹਿਰਦੇ ਦੇ ਵਿੱਚ ਸੱਚੇ ਨਾਮ ਦੀ ਸੀਤਲਤਾਈ ਹੈ, ਉਹਨਾਂ ਨੂੰ ਕੋਈ ਤਪਦੀ ਗਰਮੀ ਨਹੀਂ ਸਤਾ ਸਕਦੀ, ਉਹਨਾਂ ਨੂੰ ਤਪਦੀ ਲੋਅ ਵੀ ਤੱਤਿਆ ਨਹੀਂ ਕਰ ਸਕਦੀ। ਗੁਰੂ ਅਰਜਨ ਦੇਵ ਮਹਾਰਾਜ ਜੀ ਦੇਖੋ ਤੱਤੀ ਤਵੀ ਤੇ ਬਹਿ ਗਏ। ਇਹ ਤਪ ਦੇ ਮਹੀਨਿਆਂ ਵਿੱਚ ਜੂਨ ਦਾ ਮਹੀਨਾ ਸੀ, ਜਦੋਂ ਗੁਰੂ ਮਹਾਰਾਜ ਜੀ ਪੰਚਮ ਪਾਤਸ਼ਾਹ ਜੀ ਤੱਤੀ ਤਵੀ ਤੇ ਬੈਠੇ ਹੋਏ ਤੇ ਬਚਨ ਕਰਦੇ ਹਨ, ਤੇਰਾ ਕੀਆ ਮੀਠਾ ਲਾਗੇ ਹਰ ਨਾਮ ਪਦਾਰਥ ਨਾਨਕ ਮੰਗੇ, ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤੇ ਸਦਾ ਸੰਭਾਲੇ। ਮਹਾਰਾਜ ਜੀ ਕਹਿੰਦੇ ਜਿਹਦੇ ਨਾਲ ਉਹ ਹਰੀ ਖੜਾ ਹੈ ਨਾ, ਪਰਮੇਸ਼ਰ ਖੜਾ ਹੈ, ਤੁਸੀਂ ਜਿੰਨੀਆਂ ਮਰਜ਼ੀ ਤੱਤੀਆਂ ਤਵੀਆਂ ਕਰੀ ਜਾਓ, ਉਬਲਦੀਆਂ ਦੇਗਾਂ ਬਾਲੀ ਜਾਓ, ਫਿਰ ਉੱਥੇ ਕੋਈ ਤਪਦਾ ਗਰਮੀ ਨਹੀਂ ਹੈ, ਕਿਉਂਕਿ ਉਹ ਅੱਗ ਸਾਨੂੰ ਸਾੜ ਨਹੀਂ ਸਕਦੀ, ਉਹ ਸੇਕ ਸਾਨੂੰ ਲੂਹ ਨਹੀਂ ਸਕਦਾ। ਜਿੱਥੇ ਨਾਮ ਦੀ ਸੀਤਲਤਾਈ ਆ ਜਾਂਦੀ ਹੈ, ਨਾਮ ਦੀ ਸੀਤਲਤਾਈ ਅੱਗੇ ਸੰਸਾਰੀ ਚੀਜ਼ਾਂ ਦੀ ਕੀ ਪਾਵਰ ਹੈ ਕਿ ਉਹਨਾਂ ਨੂੰ ਗਰਮ ਕਰ ਸਕਣ, ਕਿਉਂਕਿ ਗੁਰਮੁਖ ਪਿਆਰਿਆਂ ਦੇ ਹਿਰਦੇ ਠੰਡੇ ਹੁੰਦੇ ਹਨ, ਸੀਤਲ ਹੁੰਦੇ ਹਨ, ਧੀਰਜ ਵਾਲੇ ਹੁੰਦੇ ਹਨ, ਉਹ ਵਿਕਾਰਾਂ ਦੀ ਅੱਗ ਤੋਂ ਵੀ ਰਹਿਤ ਹੁੰਦੇ ਹਨ। ਅੰਦਰਲੀ ਅੱਗ ਵੀ ਉਹਨਾਂ ਨੂੰ ਸਾੜ ਨਹੀਂ ਸਕਦੀ ਤੇ ਬਾਹਰਲੀ ਅਗਨੀ ਵੀ ਉਹਨਾਂ ਦਾ ਕੁਝ ਨਹੀਂ ਵਿਗਾੜ ਸਕਦੀ। ਤਾਂ ਹੀ ਗੁਰਮੁਖ ਪਿਆਰੇ ਗੁਰਸਿੱਖ ਜਨ ਤੱਤੀਆਂ ਤਵੀਆਂ ਤੇ ਬਹਿ ਕੇ ਉਬਲਦੇ ਦੇਗਿਆਂ ਵਿੱਚ ਉਬਾਲੇ ਗਏ। ਮਹਾਰਾਜ ਜੀ ਖੁਦ ਤੱਤੀ ਤਵੀ ਤੇ ਬਹਿ ਕੇ ਤੱਤਾ ਰੇਤਾ ਆਪਣੇ ਸੀਸ ਤੇ ਪਵਾਇਆ, ਪਰ ਉਹਨਾਂ ਨੇ ਸੀ ਨਹੀਂ ਚਾਰਨ ਕੀਤੀ, ਸਾਨੂੰ ਦੁਨੀਆ ਨੂੰ ਦਿਖਾਤਾ। ਉਹ ਕਰ ਕਿਉਂ ਨਹੀਂ ਸੀ ਕੁਝ ਸਕਦੇ? ਸਭ ਕੁਝ ਕਰ ਸਕਦੇ ਸੀ, ਪਰ ਉਹਨਾਂ ਨੇ ਕਿਹਾ ਕਿ ਉਹਦਾ ਭਾਣੇ ਨੂੰ ਮਿੱਠਾ ਕਰਕੇ ਮੰਨਣਾ, ਸਭ ਕੁਝ ਸਮਾਂ ਆਉਣ ਤੇ ਸਭ ਕੁਝ ਹੋਏਗਾ। ਸਾਰੇ ਸਿੱਖਾਂ ਨੂੰ ਜਿਹੜੇ ਨਾਲ ਸਿੰਘ ਸੀ ਨਾ, ਸਤਿਗੁਰੂ ਜੀ ਨੇ ਉਹਨਾਂ ਨੂੰ ਵੀ ਕਿਹਾ, ਭਾਈ ਧੀਰਜ ਰੱਖੋ, ਸਮਾਂ ਆਉਣ ਤੇ ਸਭ ਕੁਝ ਹੋਵੇਗਾ। ਹੁਣ ਸਮਾਂ ਐਸਾ ਹੈ ਕਿ ਅਸੀਂ ਉਹ ਮਾਲਕ ਦਾ ਭਾਣਾ ਮੰਨਣਾ ਹੈ। ਤੇ ਮਹਾਰਾਜ ਜੀ ਨੇ ਭਾਣੇ ਦੇ ਵਿੱਚ ਆਪਣੇ ਸਰੀਰ ਨੂੰ ਤਿਆਗਿਆ। ਅੱਜ ਜੇਠ ਦਾ ਮਹੀਨਾ ਸ਼ੁਰੂ ਹੁੰਦਾ ਹੈ, ਇਹ ਤਪਦਾ ਮਹੀਨਾ ਜੇਠ ਹਾੜ ਦਾ ਸਾਰਿਆਂ ਲਈ ਸ਼ਾਂਤੀ ਭਰਿਆ ਤਾਂ ਹੋ ਸਕਦਾ ਹੈ ਭਾਈ, ਜੇ ਗੁਰੂ ਦੇ ਚਰਨਾਂ ਵਿੱਚ ਆਵਾਂਗੇ, ਮਹਾਰਾਜ ਦੇ ਦਰਸ਼ਨ ਕਰਾਂਗੇ, ਸਤਿਗੁਰਾਂ ਦੀ ਬਾਣੀ ਦੀ ਓਟ ਆਸਰਾ ਜਦੋਂ ਲਵਾਂਗੇ, ਫਿਰ ਮਹਾਰਾਜ ਜੀ ਕਹਿੰਦੇ ਉੱਥੇ ਤਪਦੀ ਗਰਮੀ ਦੇ ਵਿੱਚ ਵੀ ਸੀਤਲਤਾਈ ਆ ਜਾਂਦੀ ਹੈ। ਸਦਾ ਹੀ ਮਹਾਰਾਜ ਦੇ ਦਰਸ਼ਨ ਕਰੀਏ, ਬਾਣੀ ਪੜ੍ਹੀਏ, ਸਤਿਗੁਰੂ ਜੀ ਦੇ ਹੁਕਮ ਅਨੁਸਾਰ ਜੀਵਨ ਜੀਏ, ਤਾਂ ਕਿ ਸਾਡਾ ਪਿਆਰਿਓ ਜਨਮ ਸਫਲ ਬਣ ਸਕੇ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਪੜ੍ਹਦੇ ਸੇਵਾ ਨਿਭਾਉਂਦੇ ਜੀ, ਨੇਕਾਂ ਭੁੱਲਾਂ ਜਾਂਦੀਆਂ ਮਹਾਰਾਜ ਜੀ ਸੁਮੱਤ ਬਖਸ਼ ਲੈਣ। ਆਈਆਂ ਮਾਈ ਭਾਈ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।